ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Car Bazar P B ਉਨੱਤੀ ਦੇ ਵਿੱਚ। ਤੇ ਅੱਜ ਇੱਕ Swift ਗੱਡੀ ਦੀ ਡਿਟੇਲ ਲੈ ਕੇ ਆਏ ਹਾਂ ਬਾਈ ਜੀ। ਵੀਹ ਗਿਆਰਾਂ ਦੋ ਹਜ਼ਾਰ ਤੇ ਪੰਦਰਾਂ ਦੀ ਰਜਿਸਟ੍ਰੇਸ਼ਨ ਹੈ, ਮੰਨ ਕੇ ਚੱਲੋ ਵੀ ਦੋ ਹਜ਼ਾਰ ਸੋਲਾਂ ਮਾਡਲ ਹੀ ਹੈ। ਗੱਡੀ ਬਹੁਤ ਸਾਫ਼ ਹੈ, ਟਾਇਰ ਬਿਲਕੁਲ ਨਵੇਂ ਹੈ, ਰੰਗ ਵੰਨ ਪੱਖੋਂ ਸਾਰੀ ਗੱਡੀ ਓਕੇ। ਆਪਾਂ ਤੁਹਾਨੂੰ ਚੈੱਕ ਕਰਾਉਣੇ ਆ। ਤੇ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਆ ਵੀ ਗੱਡੀ ਘਰੇ ਖੜੀ ਆ ਕਿਸੇ ਵੀਰ ਕੋਲੇ, ਬਾਈ ਆਰਮੀ ਦੇ ਵਿੱਚ ਨੌਕਰੀ ਕਰਦੇ ਆ, ਉਹਨਾਂ ਦੀ ਗੱਡੀ ਹੈ ਤੇ ਗੱਡੀ ਸੈਕੰਡ ਓਨਰ ਹੈਗੀ ਹੈ, ਡੀਜ਼ਲ ਵੇਰੀਐਂਟ ਦੀ ਹੈ, ਬਹੁਤ ਸਾਫ਼ ਸੁਥਰੀ ਗੱਡੀ ਹੈ ਬਾਈ ਜੀ। ਆਪਾਂ ਤੁਹਾਨੂੰ ਸਾਰੀ ਚੈੱਕ ਕਰਾਉਣੇ ਆ, ਡਰਾਈਵਰ ਸਾਈਡ ਸਾਰੀ ਦੇਖ ਲਓ, ਆਪਾਂ ਤੁਹਾਨੂੰ ਅੰਦਰ ਵੀ ਮਰਾਵਾਂਗੇ ਨਿਗਾਹ। ਗੱਡੀ ਕਿਸੇ ਪੱਖੋਂ ਕੋਈ ਕਮੀ ਨਹੀਂ ਗੱਡੀ 'ਚ, ਡੈਸ਼ਬੋਰਡ ਵਗੈਰਾ ਜਮਾਂ ਐਨ ਓਕੇ ਆ, ਐਂਡਰਾਇਡ ਸਾਊਂਡ ਸਿਸਟਮ ਲੱਗਾ ਹੋਇਆ, ਸੀਟ ਕਵਰ ਫੌਜੀ ਸਾਹਿਬ ਨੇ ਨਵੇਂ ਲਵਾਏ ਆ, ਬਹੁਤ ਸਾਫ਼ ਕੰਡੀਸ਼ਨ ਦੀ ਗੱਡੀ ਹੈ ਬਾਈ ਜੀ। ਇੰਟੀਰੀਅਰ ਗੱਡੀ ਦਾ ਐਨ ਓਕੇ ਹੈ, ਕੋਈ ਕਿਸੇ ਪਾਸੋਂ ਵੀ ਕੋਈ ਕਮੀ ਨਹੀਂ ਇੰਟੀਰੀਅਰ ਦੇ ਵਿੱਚ। ਰੂਫ ਵਗੈਰਾ ਦਾ ਕੱਪੜਾ ਵੀ ਬਿਲਕੁਲ ਐਨ ਨੀਟ ਐਂਡ ਕਲੀਨ ਹੈ, ਸਾਰੀ ਗੱਡੀ ਸ਼ਾਨਦਾਰ। ਆਪਾਂ ਤੁਹਾਨੂੰ ਮੀਟਰ ਤੇ ਵੀ ਨਿਗਾਹ ਮਰਾ ਦਿੰਨੇ ਆ। ਬਸ ਮੰਨ ਕੇ ਚੱਲੋ ਵੀ ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਅਜੇ ਤੱਕ, ਔਰ ਜ਼ਿਆਦਾਤਰ ਫੌਜੀ ਸਾਹਿਬ ਨੇ ਚਲਾਈ ਹੈ, ਬਹੁਤ ਸਾਫ਼ ਗੱਡੀ ਹੈ। ਆਪਾਂ ਤੁਹਾਨੂੰ ਹਿੰਜ ਵਗੈਰਾ ਚੈੱਕ ਕਰਵਾ ਦਿੰਦੇ ਹਾਂ ਡਰਾਈਵਰ ਵਿੰਡੋ ਦੇ, ਦੇਖ ਲਓ ਬਿਲਕੁਲ ਐਨ ਓਕੇ ਰਿਪੋਰਟ ਹੈ। ਬੈਕ ਸਾਈਡ ਵਿੰਡੋ ਤੇ ਵੀ ਆਪਾਂ ਤੁਹਾਨੂੰ ਹਿੰਜ ਵਗੈਰਾ ਤੇ ਨਿਗਾਹ ਮਰਵਾ ਦਿੰਦੇ ਹਾਂ, ਕਿਤੇ ਕੋਈ ਦਾਗੀ ਪੀਸ ਨਹੀਂ, ਕੋਈ ਜੰਗਾਲ ਨਹੀਂ, ਗੋਲੇ ਵਗੈਰਾ ਦੇਖ ਲਓ ਸਾਰੇ ਓਕੇ ਹੈ। ਡਰਾਈਵਰ ਵਿੰਡੋ ਚੈੱਕ ਕਰ ਲਓ ਬਾਈ ਜੀ, ਹੇਠਲੇ ਪਾਸੇ ਨਿਗਾਹ ਮਾਰ ਲਓ, ਕਿਤੇ ਜੰਗਾਲ ਨਹੀਂ, ਕਿਤੋਂ ਕੋਈ ਪੀਸ ਦਾਗੀ ਨਹੀਂ, ਬਹੁਤ ਸ਼ਾਨਦਾਰ ਤੇ ਬਹੁਤ ਸੰਭੀ ਹੋਈ ਗੱਡੀ ਹੈ। ਇੰਜਣ ਤੇ ਨਿਗਾਹ ਮਾਰ ਲਓ, ਇੰਜਣ ਪੱਖੋਂ ਵੀ ਗੱਡੀ ਬਿਲਕੁਲ ਐਨ ਓਕੇ ਵੀਰ, ਕਿਤੋਂ ਮਗਲੈਲ ਨਹੀਂ ਕੱਢਦੀ, ਕਿਤੋਂ ਕੋਈ ਸੀਲ ਨਹੀਂ ਖਰਾਬ, ਸਾਰੀ ਗੱਡੀ ਐਨ ਇੰਜਣ ਦੀ ਵੀ ਬਿਲਕੁਲ ਸਾਫ਼ ਹੈ। ਸਾਰਾ ਕੰਮ ਵਗੈਰਾ ਗੱਡੀ ਦਾ ਬਾਈ ਹੁਣੀ ਕਹਿੰਦੇ ਹੋਇਆ ਵਾ, ਜਮਾਂ ਐਨ ਓਕੇ ਰਿਪੋਰਟ ਗੱਡੀ ਹੈ। ਬਾਕੀ ਤੁਸੀਂ ਆਓਗੇ ਤਾਂ ਉਹਦਾ ਮਿਸਤਰੀ ਵਗੈਰਾ ਜ਼ਰੂਰ ਨਾਲ ਲੈ ਆਇਓ ਜੀ। ਬੋਨਟ ਦੀਆਂ ਸੀਲਾਂ ਵਗੈਰਾ ਦੇਖ ਲਓ, ਬਿਲਕੁਲ ਐਨ ਓਰੀਜਨਲ ਉਸੇ ਤਰ੍ਹਾਂ ਪਈਆਂ, ਜਿੱਥੋਂ ਆਪਾਂ ਨੂੰ ਲੱਗਦਾ ਕਿ ਐਕਸੀਡੈਂਟ ਵਗੈਰਾ ਵੀ ਨਹੀਂ, ਗੱਡੀ ਬਿਲਕੁਲ ਸਾਫ਼ ਪਈ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ ਸਾਡੀ ਸਾਡਾ ਕੰਮ ਹੁੰਦਾ ਵੀ ਮਾਲਕ ਦੇ ਦੱਸੇ ਅਨੁਸਾਰ ਡਿਟੇਲ ਦੇਣਾ। ਗੱਡੀ ਤੁਸੀਂ ਆਪ ਦੇਖ ਪਰਖ ਕੇ, ਮਿਸਤਰੀ ਲਿਆ ਕੇ ਚੈੱਕ ਕਰਵਾ ਕੇ ਜੇ ਜੱਚਦੀ ਹੈ ਤਾਂ ਸੌਦਾ ਕਰਨਾ ਬਾਈ ਜੀ, ਕਿਉਂਕਿ ਅਸੀਂ ਤਾਂ ਦੱਸੇ ਮੁਤਾਬਕ ਤੁਹਾਨੂੰ ਦੱਸ ਦੇਣਾ ਹੁੰਦਾ। ਤੁਸੀਂ ਸਾਡੇ ਚੈਨਲ 'ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।